ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਬਹੁਤ ਸਾਰੇ ਰੁੱਖ ਤੁਹਾਨੂੰ ਦਿਖਾਏ ਹੈਗੇ ਆ ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖ ਆ, ਜਿਵੇਂ ਜੰਡ, ਫਲਾਈਆਂ, ਕਿੱਕਰ, ਰੇਰੂ, ਵਣ, ਪੀਲੂ, ਜਿਹੜੇ ਸਾਰੇ ਸਾਡੇ ਬਰਨੇ ਹੋ ਗਏ। ਅੱਜ ਜਿਹੜੀ ਚਰਚਾ ਕਰਨੀ ਆ, ਬਰਨੇ ਬਾਰੇ ਚਰਚਾ ਕਰਨੀ ਆ। ਮਹਿੰਦੀ ਹੋ ਗਈ, ਸੰਭਾਲੂ ਹੋ ਗਿਆ, ਸਾਰੇ ਪੰਜਾਬ ਦੇ ਜਿਹੜੇ ਇਹ ਵਿਰਾਸਤੀ ਰੁੱਖ ਆ। ਖੈਰ ਹੋ ਗਈ, ਸਾਰੇ ਜਿੰਨੇ ਵੀ ਸਾਡੇ ਗੱਲ ਕੀਤੀ ਆ, ਪਿੱਪਲ, ਬੋਹੜ, ਪਿਲਖਣ, ਜਿਹੜੀਆਂ ਸਾਰਾ ਚਰਚਾਵਾਂ ਕਰਦੇ ਆਉਂਦੇ ਆ ਲਗਾਤਾਰ ਅਸੀਂ। ਤੇ ਸਾਰੇ ਪੰਜਾਬ ਦੇ ਵਿਰਾਸਤੀ ਰੁੱਖ ਆ, ਸਾਡੀ ਧਰਤੀ ਨੂੰ ਇਹ ਸੋਹੰਦੇ ਰੁੱਖ ਆ। ਜਿਹੜੀ ਅੱਜ ਦੀ ਚਰਚਾ ਜਿਹੜੀ ਬਰਨੇ ਬਾਰੇ ਕਰਨੀ ਹੈ, ਇਹ ਸੇਕਰਡ ਬਰਨਾ ਬੋਲ ਦਿੰਦੇ ਆ ਇਹਨੂੰ, ਮਤਲਬ ਕਹਿਣ ਦਾ। ਤੇ ਇਹਦਾ ਸਾਇੰਟੀਫਿਕ ਨੇਮ ਜਿਹੜਾ ਹੈਗਾ ਕ੍ਰਿਟੇਵਾ ਰੈਲੀਗੋਸਾ ਕਰਕੇ ਇਹਦਾ ਨਾਮ ਆ, ਕਿਉਂਕਿ ਇੰਡੀਆ ਦਾ ਨੇਟਿਵ ਹੈ ਇਹ, ਰੈਲੀ ਕਹਿੰਦਾ ਇੰਡੀਅਨ ਓਰੀਜਨ ਹੈ ਇਹਦਾ ਮਤਲਬ। ਇਹ ਦੱਸਣਾ ਚਾਹਾਂਗੇ ਇਹਨੂੰ ਸੇਕਰਡ ਬਰਨਾ ਇਸ ਤਰ੍ਹਾਂ ਕਿਉਂ ਕਹਿੰਦੇ ਆ, ਕਿਉਂਕਿ ਇਹ ਧਾਰਮਿਕ ਸਥਾਨਾਂ ਤੇ, ਸਾਡੀ ਮਸੀਤਾਂ ਤੇ ਮੰਦਰਾਂ ਵਿੱਚ ਇਹ ਇਹਦੇ ਫੁੱਲਾਂ ਕਰਕੇ ਆਮ ਮਿਲਦਾ ਹੈਗਾ। ਆ ਜਿਹੜੀ ਸਾਡੇ ਜਿਹੜਾ ਪਿੱਛੇ ਤੁਸੀਂ ਬਰਨਾ ਦੇਖ ਰਹੇ ਹੋ, ਇਹ ਮਤਲਬ 100 ਸਾਲ ਤੋਂ ਉੱਪਰ ਬਜ਼ੁਰਗਾਂ ਦੇ ਕਹਿਣ ਦੇ ਅਨੁਸਾਰ ਬਰਨਾ ਹੈਗਾ। ਇਹ ਸਾਡੇ ਜਿਹੜੀ ਲੰਗ ਪਿੰਡ ਵਿੱਚ ਇਹ ਬਰਨਾ ਮੌਜੂਦ ਹੈ, ਜਿਹੜਾ ਪਿੱਛੇ ਖੜ੍ਹਾ ਐਡਾ ਵੱਡਾ ਬਰਨਾ ਉਮਰ ਵਾਲਾ। ਇਹ ਸਾਡੇ ਜਿਹੜੇ ਕੋਆਰਡੀਨੇਟਰ ਹੈਗੇ ਆ, ਸਾਡੇ ਜਿਹੜੇ ਖਰੋੜ ਗੋਤ ਆ ਉਹਨਾਂ ਦਾ ਇਹ ਪਿੱਛੇ ਜਿਹੜੇ ਬਜ਼ੁਰਗ ਹੈਗੇ ਆ, ਵੱਡ ਵਡੇਰਿਆਂ ਦੀ ਜਗ੍ਹਾ ਹੈਗੀ ਆ, ਇਹ ਸ਼ਹੀਦਾਂ ਦੀ ਜਗ੍ਹਾ ਵੀ ਬੋਲ ਦਿੰਦੇ ਆ। ਇੱਥੇ ਮਤਲਬ ਕਹਿਣ ਦਾ ਇਹ ਰੁੱਖ ਨੂੰ ਮਤਲਬ ਕਹਿਣ ਦਾ ਇਹ ਲਾਇਆ ਗਿਆ ਬਹੁਤ ਪੁਰਾਣੇ ਸਮੇਂ 'ਚ, ਤਾਂ ਅੱਜ ਇਹ ਲਗਾਤਾਰ ਇਹ ਸਰਵਿਸ ਦਿੰਦਾ ਆ ਰਿਹਾ। ਜੇ ਅੱਜ ਇਹਨੂੰ ਦੇਖੀਏ ਇਸ ਟਾਈਮ ਇਹ ਫੁੱਲ ਜਿਹੜੇ ਖਿੜ ਗਏ, ਮੱਕੜੀ ਰੁੱਖ ਵੀ ਬੋਲ ਦਿੰਦੇ ਇਹਨੂੰ, ਮਤਲਬ ਜਿਹੜੇ ਫੁੱਲ ਖਿੜੇ ਹੋਏ ਆ ਚਿੱਟੇ ਕਰੀਮੀ ਰੰਗ ਦੇ, ਉਹ 'ਤੇ ਬਹੁਤ ਹੀ ਜ਼ਿਆਦਾ ਤਾਦਾਦ 'ਚ ਮੱਖੀਆਂ, ਛੋਟੀਆਂ ਤਿਤਲੀਆਂ ਤੇ ਪੰਛੀ ਨੈਕਟਰ ਲੈ ਰਹੇ ਆ। ਮਤਲਬ ਇਸ ਟਾਈਮ ਅਸੀਂ ਜਦੋਂ ਖੜ੍ਹੇ ਹਾਂ, ਸਾਰਾ ਕੁਝ ਸਾਨੂੰ ਆਬਜ਼ਰਵੇਸ਼ਨ ਮਿਲ ਰਹੀ ਹੈਗੀ ਆ। ਮਤਲਬ ਕਹਿਣ ਦਾ ਇਹ ਜਿਹੜਾ ਨੇਟਿਵ ਇੰਡੀਆ ਦਾ ਤੇ ਇਹ ਮੀਡੀਅਮ ਸਾਈਜ਼ ਰੁੱਖ ਆ ਤੇ ਡੈਸੀਡੂਅਸ ਪਲਾਂਟ ਆ। ਮਤਲਬ ਕਹਿਣ ਦਾ ਜਿਹੜੇ ਇਹਦੇ ਮਤਲਬ ਪੱਤਾ ਰਹਿਤ ਹੋ ਜਾਂਦਾ ਰੁੱਖ ਦਸੰਬਰ ਜਨਵਰੀ 'ਚ, ਮਤਲਬ ਜੇ ਅਪ੍ਰੈਲ ਤੋਂ ਲੈ ਕੇ ਮਈ ਤੱਕ ਇਹ ਫੁੱਲ, ਜਿਵੇਂ ਹੁਣ ਮਈ ਚੱਲੀ ਜਾਂਦੀ ਹੈ, ਇਹ ਵੀ ਇਹਦੇ ਫੁੱਲ ਇਸ ਟਾਈਮ ਆਏ ਹੋਏ ਆ ਮਤਲਬ। ਤਾਂ ਇਸ ਤੋਂ ਬਾਅਦ ਪੱਤੇ ਕੱਢੂਗਾ ਇਹ, ਨਾਲ ਦੀ ਨਾਲ ਫੁੱਲਾਂ ਦੇ ਹੁੰਦੇ ਹੁੰਦੇ ਪੱਤੇ ਕੱਢ ਲੂਗਾ ਮਤਲਬ। ਫਿਰ ਉਹ ਤੋਂ ਬਾਅਦ ਜਿਹੜੇ ਫਲ ਹੈਗੇ ਆ ਉਹ ਅਗਸਤ ਵਿੱਚ ਲੱਗਦੇ ਹੈਗੇ ਆ ਤੇ ਮਿਡ ਮਤਲਬ ਸਤੰਬਰ 'ਚ ਉਹ ਪੱਕ ਜਾਂਦੇ ਆ। ਮਤਲਬ ਪਹਿਲੇ ਉਹ ਹਰੇ ਹੁੰਦੇ ਆ, ਫਿਰ ਉਹ ਪੀਲੇ ਹੋ ਜਾਂਦੇ ਆ, ਫਿਰ ਉਹ ਮਤਲਬ ਲਾਲ ਹੋ ਜਾਂਦੇ ਆ। ਮਤਲਬ ਇਹ ਬੜਾ ਇੰਟਰਸਟਿੰਗ ਕਨਸੈਪਟ ਆ। ਤਾਂ ਜਦੋਂ ਇਹ ਲਾਲ ਹੋ ਜਾਂਦੇ, ਨਾਲ ਦੀ ਨਾਲ ਨੂੰ ਪੰਛੀ ਫਟਾਫਟ ਖਾ ਜਾਂਦੇ। ਅਸੀਂ ਜੇ ਥੋੜ੍ਹੀ ਜਿਹੀ ਵੀ ਦੇਰੀ ਕਰਦੇ ਉਹਨੂੰ ਇਕੱਠਾ ਕਰਨ 'ਚ, ਤਾਂ ਸਾਨੂੰ ਇਹ ਫਲ ਮਿਲਦੇ ਨਹੀਂ ਹੈਗੇ। ਤਾਂ ਇਸ ਨੂੰ ਅਸੀਂ ਆਪਣੀ ਨਰਸਰੀਆਂ ਵਿੱਚ ਬੀਜਾਂ ਤੋਂ ਤਿਆਰ ਕਰਦੇ ਹੈਗੇ ਆ। ਇਹ ਰੁੱਖ ਸੋਕਾ ਸਹਾਰ ਲੈਂਦਾ। ਜਿਵੇਂ ਅਸੀਂ ਇਹਨੂੰ ਦੇਖਿਆ, ਅਸੀਂ ਹੁਣ ਮੂਵ ਪਟਿਆਲੇ ਤੋਂ ਲੈ ਕੇ ਅਸੀਂ ਜਿਵੇਂ ਸ਼ਿਵਾਲਿਕ ਦੇ ਇਲਾਕੇ ਵਿੱਚ ਗਏ, ਹੁਸ਼ਿਆਰਪੁਰ ਹੋਇਆ, ਰੋਪੜ ਹੋਇਆ, ਇਹ ਆਮ ਰੋਡ 'ਤੇ ਮਿਲ ਜਾਂਦੇ ਆ। ਮਤਲਬ ਕਈ ਜਦੋਂ ਅਸੀਂ ਕੰਡੀ ਬੈਲਟ 'ਚ ਗਏ, ਉੱਥੇ ਮਤਲਬ ਵੱਡੇ ਪਹਾੜਾਂ ਦੇ ਉੱਪਰ ਵੀ ਨਹੀਂ ਸਾਨੂੰ ਰੁੱਖ ਮਿਲੇ। ਇਸ ਟਾਈਮ ਫੁੱਲ ਕਰ ਸਾਨੂੰ ਤਾਂ ਕਲੀਅਰ ਪਤਾ ਲੱਗ ਰਿਹਾ ਸੀ, ਕਿਉਂਕਿ ਫੁੱਲ ਇਹ ਯੂਨੀਕ ਫੁੱਲ ਹੈ ਇਹਦੇ, ਉਹ ਸਾਨੂੰ ਦਿਖ ਰਹੇ ਸੀ। ਫੁੱਲ ਬੀੜਾਂ ਵਿੱਚ ਪਾਏ ਜਾਂਦੇ ਆ ਪੰਜਾਬ ਦੀਆਂ 'ਚ, ਜਿਹੜੀਆਂ ਕੁਛ ਰੁੱਖ ਬਚੇ ਆ ਨੇਟਿਵ ਜਿਹੜੇ ਬੀੜਾਂ ਵਿੱਚ, ਉਹਨਾਂ ਵਿੱਚੋਂ ਇੱਕ ਰੁੱਖ ਹੈਗਾ, ਉਹ ਵੀ ਪਾਇਆ ਜਾਂਦਾ ਉੱਥੇ। ਤਾਂ ਜਿਵੇਂ ਮੈਂ ਕਿਹਾ ਵੀ ਸੋਕਾ ਸਹਾਰ ਲੈਂਦਾ, ਪਰ ਇਹ ਸ਼ੁਰੂ ਦੇ ਸਾਲਾਂ ਵਿੱਚ ਕੋਰਾ ਨਹੀਂ ਸਹਾਰਦਾ। ਮਤਲਬ ਅਸੀਂ ਇਹ ਦੇਖਿਆ ਹੈਗਾ, ਸਾਡੀ ਨਰਸਰੀ 'ਚ ਨੂੰ ਅਸੀਂ ਤਿਆਰ ਕੀਤਾ ਬੀਜਾਂ ਤੋਂ, ਕਿਉਂਕਿ ਜਿਹੜਾ ਬਰਨਾ ਹੈਗਾ ਮਤਲਬ ਜਿਹੜੇ ਬੀਜਾਂ ਤੋਂ ਤਿਆਰ ਕਰਕੇ ਅਸੀਂ ਪੰਜਾਬ ਦੀ ਧਰਤੀ 'ਚ ਉਹਨੂੰ ਲਾਉਣਾ ਸ਼ੁਰੂ ਕਰਤਾ ਗਿਆ। ਇਸ ਟਾਈਮ ਸਾਡੇ ਕੋਲ ਹੁਣ ਰੁੱਖ ਤਿਆਰ ਪਏ ਆ, ਪਰ ਇਹ ਜੁਲਾਈ ਦੇ ਵਿੱਚ ਅਸੀਂ ਦੇਣੇ ਸ਼ੁਰੂ ਕਰਾਂਗੇ, ਕਿਉਂਕਿ ਬਹੁਤ ਹੀ ਸਲੋ ਗਰੋਇੰਗ ਹੈਗਾ ਜਦੋਂ ਇਹ ਸੀਡ ਤੋਂ ਤਿਆਰ ਕਰਦੇ ਹੈਗੇ ਆ। ਤਾਂ ਇਸ ਲਈ ਜਦੋਂ ਇਹ ਰੁੱਖ ਜ਼ਮੀਨ 'ਚ ਲੱਗਦਾ, ਫਿਰ ਥੋੜ੍ਹਾ 2-3 ਸਾਲ ਬਾਅਦ ਇਹ ਫਟਾਫਟ ਇਹ ਗਰੋਥ ਕਰ ਲੈਂਦਾ ਹੈਗਾ।
ਤਾਂ ਜਿਵੇਂ ਦੱਸਿਆ ਵੀ ਫਲ ਜਿਹੜੇ ਨਿੰਬੂ ਸਾਈਜ਼ ਦੇ ਲੱਗਦੇ ਹੈਗੇ ਆ, ਪਹਿਲਾਂ ਹਰੇ ਹੁੰਦੇ, ਫਿਰ ਪੀਲੇ, ਫਿਰ ਲਾਲ ਹੋ ਗਏ, ਉਹਨੂੰ ਅਸੀਂ ਉਤਾਰ ਲੈਂਦੇ ਹੈਗੇ। ਮੈਡੀਸਨਲ ਗੁਣਾਂ ਬਾਰੇ ਗੱਲ ਕਰੀਏ ਤਾਂ ਜਿਹੜਾ ਬਰਨੇ ਦਾ ਬਾਰਕ ਦਾ ਜਿਹੜਾ ਕਾੜ੍ਹਾ ਬਣਾਉਂਦੇ ਆ, ਉਹਨੂੰ ਸੱਕ ਨੂੰ ਉਤਾਰ ਕੇ ਆਪਾਂ ਕੁੱਟ ਕੇ ਕਾੜ੍ਹਾ ਜਿਹੜਾ ਬਣਾਉਂਦੇ ਆ, ਉਹ ਕਿਡਨੀ ਸਟੋਨ ਜਾਂ ਬਲੈਡਰ 'ਚ ਸਟੋਨ ਆ ਜਿਹਨੂੰ ਬਿਲਕੁਲ ਮਤਲਬ ਕਹਿੰਦਾ ਰਿਮੂਵ ਕਰ ਦਿੰਦਾ ਹੈਗਾ। ਬੜਾ ਇੰਟਰਸਟਿੰਗ ਆ। ਬਾਕੀ ਜਿਹੜੀ ਹੋਰ ਡਿਟੇਲ ਹੈਗੀ ਆ, ਸਾਡੇ ਨਾਲ ਡਾਕਟਰ ਸਾਹਿਬ ਸਾਡੇ ਸ਼ਿਵਰਾਜ ਸਿੰਘ ਜੀ ਹੈਗੇ, ਉਹਨਾਂ ਨਾਲ ਅਸੀਂ ਜੋ ਟੌਪਿਕ ਹੈ ਵਰੁਣਾ ਬਾਰੇ ਕਰਾਂਗੇ, ਉਹ ਸਾਨੂੰ ਹੋਰ ਡਿਟੇਲ ਦੱਸਣਗੇ ਆਯੁਰਵੈਦ ਦੇ ਹਿਸਾਬ ਨਾਲ ਉਹਨੂੰ ਕਿਵੇਂ ਵਰਤਣਾ ਹੈਗਾ। ਤੇ ਮੇਨ ਜਿਹੜਾ ਇਹਦਾ ਫੰਕਸ਼ਨ ਹੈਗਾ, ਕਿਡਨੀ ਸਟੋਨ ਤੇ ਬਲੈਡਰ ਦੇ ਵਿੱਚ ਸਟੋਨ ਹੋ ਜੇ ਤਾਂ ਉਹ ਠੀਕ ਕਰਦਾ ਹੈਗਾ। ਉਸ ਤੋਂ ਬਾਅਦ ਦੱਸਣਾ ਚਾਹਾਂਗੇ ਜਿਹੜਾ ਇਹਦਾ ਇੱਕ ਹੋਰ ਯੂਰੀਨਰੀ ਟਰੈਕ ਦੀ ਇਨਫੈਕਸ਼ਨ ਹੋ ਜੇ, ਇਹ ਵੀ ਪਾਇਆ ਗਿਆ ਵੀ ਯੂਰੀਨਰੀ ਟਰੈਕ ਦੀ ਇਨਫੈਕਸ਼ਨ ਹੋ ਜੇ ਜਾਂ ਬਲੈਡਰ ਦੀ ਕੋਈ ਪ੍ਰੋਬਲਮ ਆ ਜੇ, ਜੇ ਪ੍ਰੋਸਟੇਟ ਗਲੈਂਡ ਐਨਲਾਰਜ ਹੋ ਜੇ, ਇਹਨੂੰ ਵੀ ਠੀਕ ਕਰਦਾ ਹੈਗਾ ਬਰਨਾ। ਤੇ ਬਾਕੀ ਜਿਹੜਾ ਇਹਦਾ ਇਨਫਿਊਜ਼ਨ ਹੈਗਾ ਪੱਤਿਆਂ ਨੂੰ ਮਤਲਬ ਕਹਿਣ ਦਾ ਜਿਵੇਂ ਆਪਾਂ ਟਕੋਰ ਕਰਦੇ ਹਾਂ, ਜੇ ਕਿਸੇ ਦੇ ਜੁਆਇੰਟ ਪੇਨ ਹੋਵੇ ਜਾਂ ਮਤਲਬ ਕਹਿਣ ਦਾ ਕਿਸੇ ਨੂੰ ਕੋਈ ਗਠੀਆ ਹੋਵੇ, ਉਹਦੇ ਵਿੱਚ ਵੀ ਇਹ ਜਿਹੜੇ ਪੱਤੇ ਇਹਨੂੰ ਮਤਲਬ ਕਹਿਣ ਦਾ ਲੈ ਕੇ ਉਹਨੂੰ ਆਪਾਂ ਟਕੋਰ ਕਰ ਸਕਦੇ ਹਾਂ। ਇਹ ਬਰਨੇ ਦੇ, ਇਹ ਜਿਹੜੇ ਬਰਨੇ ਦੇ ਗੁਣ ਆਪਾਂ ਦੱਸੇ ਹੈਗੇ ਆ, ਬਹੁਤ ਹੀ ਗੁਣਕਾਰੀ ਰੁੱਖ ਆ ਤੇ ਬਹੁਤ ਹੀ ਇਹਦੀ ਸੰਘਣੀ ਛਾਂ, ਜਦੋਂ ਪੱਤੇ ਆਉਂਦੇ ਪੂਰੀ ਸੰਘਣੀ ਛਾਂ, ਡੈਸੀਡੂਅਸ ਰੁੱਖ ਆ, ਪੱਤਝੜੀ ਰੁੱਖ ਆ। ਤੇ ਸਾਡੀ ਜਿਹੜੀ ਨਰਸਰੀ ਹੈਗੀ ਰਾਉਂਡ ਗਲਾਸ ਫਾਊਂਡੇਸ਼ਨ, ਇਹਨਾਂ ਵਿਰਾਸਤੀ ਰੁੱਖਾਂ ਨੂੰ ਪੰਜਾਬ ਦਿਆਂ ਨੂੰ ਤਿਆਰ ਕੀਤਾ। ਜਿਵੇਂ ਅਸੀਂ ਪਿੱਛੇ ਦੇਖ ਰਹੇ ਹਾਂ ਬਰਨਾ ਖੜ੍ਹਾ, ਜਿਵੇਂ ਲੰਗ ਪਿੰਡ ਵਿੱਚ ਬਰਨਾ ਹੈਗਾ, ਇਹ 100 ਸਾਲ ਤੋਂ ਉੱਪਰ ਦਾ ਬਰਨਾ, ਮਤਲਬ ਉਮਰ ਦਾ, ਬਜ਼ੁਰਗ ਦੱਸਦੇ ਆ, ਮਤਲਬ ਜੇ ਇੰਨੇ ਸਾਲ ਦਾ ਉਮਰ ਪੁਰਾਣਾ ਇਹ ਰੁੱਖ ਮਿਲ ਰਿਹਾ ਸਾਨੂੰ। ਜਿਵੇਂ ਸਾਡੇ ਗੁਰੂ ਘਰਾਂ ਸਾਨੂੰ ਬਹੁਤ ਰੁੱਖ, ਵੱਡੇ ਵੱਡੇ ਬਜ਼ੁਰਗ ਰੁੱਖ ਮਿਲੇ ਸਾਨੂੰ, ਰੇਰੂ ਦਾ ਬਹੁਤ ਵੱਡਾ ਰੁੱਖ ਬਜ਼ੁਰਗ ਮੌਜੂਦ ਆ। ਬੇਰੀਆਂ ਸਾਨੂੰ ਦਿਖੀਆਂ ਬਹੁਤ ਵੱਡੀਆਂ, ਜਿਵੇਂ ਮਹਾਰਾਜ ਦੀ ਬੇਰੀ ਮਸ਼ਹੂਰ ਆ, ਮਤਲਬ ਬਹੁਤ ਹੀ ਵੱਡੀ ਬੇਰੀ ਆ, ਇਹੋ ਜਿਹੀਆਂ ਬੇਰੀਆਂ ਸਾਨੂੰ ਮਿਲੀਆਂ ਹੈਗੀਆਂ। ਤੇ ਬਹੁਤ ਸਾਰੇ ਜੰਡ ਦੇ ਰੁੱਖ, ਜਿਹੜੇ ਜੰਡ ਦੇ ਰੁੱਖਾਂ ਪਿੱਛੇ ਸਾਡੇ ਗੁਰੂ ਘਰਾਂ ਦੇ ਨਾਮ ਬਣੇ ਹੋਏ ਆ, ਇਹ ਸਾਡੇ ਪੰਜਾਬ ਦੇ ਵਿਰਾਸਤੀ ਰੁੱਖਾਂ 'ਚ ਆਉਂਦੇ ਹੈ। ਇਸ ਲਈ ਸਾਨੂੰ ਜਿੱਥੇ ਵੀ ਕਿਤੇ ਬਰਨਾ ਤੁਹਾਨੂੰ ਦਿਖਦਾ ਹੈਗਾ, ਧਾਰਮਿਕ ਸਥਾਨਾਂ 'ਤੇ ਮਿਲਦਾ ਹੈਗਾ, ਇਸ ਟਾਈਮ ਤੁਸੀਂ ਆਇਡੈਂਟੀਫਾਈ ਕਿਵੇਂ ਕਰ ਸਕਦੇ? ਇਸ ਟਾਈਮ ਫੁੱਲ ਲੱਗੇ ਹੋਏ ਆ, ਕਰੀਮੀ ਕਲਰ ਦੇ ਫੁੱਲ, ਤੁਹਾਨੂੰ ਦਿਖਾਵਾਂਗੇ ਕਲੋਜ਼ਲੀ, ਤਾਂ ਉੱਥੋਂ ਤੁਸੀਂ ਪਛਾਣ ਕਰ ਸਕਦੇ ਹੋ ਰੁੱਖ ਵੀ ਹਾਂ ਬਰਨੇ ਦਾ ਰੁੱਖ ਆ, ਇਹਨੂੰ ਅਰਨਾ ਬਰਨਾ ਵੀ ਬੋਲ ਦਿੰਦੇ ਆ ਮਤਲਬ। ਤਾਂ ਉਹ ਰੁੱਖ ਪਛਾਣ ਕੇ ਉਹਨੂੰ ਆਇਡੈਂਟੀਫਾਈ ਕਰਕੇ ਉਹਨੂੰ ਮਤਲਬ ਕੋਸ਼ਿਸ਼ ਕਰੋ ਉਹਨਾਂ ਨੂੰ ਇੱਕ ਮਤੇ ਪਾ ਕੇ ਉਹਨੂੰ ਬਚਾਈਏ ਰੁੱਖ ਨੂੰ। ਇਕੱਲਾ ਬਰਨਾ ਨਹੀਂ, ਹੋਰ ਵੀ ਜਿੰਨੇ ਸਾਡੇ ਪੰਜਾਬ ਦੇ ਰੇਰੂ ਹੋ ਗਿਆ, ਜੰਡ ਹੋ ਗਈ, ਫਲਾਹੀ ਹੋ ਗਈ, ਕਿੱਕਰ ਹੋ ਗਈ, ਬੋਹੜ ਪਿੱਪਲ ਪੁਰਾਣੇ ਹੋ ਗਏ ਸਾਡੇ, ਇਹ ਸਾਰੇ ਆਪਾਂ ਮਤੇ ਪਾ ਕੇ ਉਹਨੂੰ ਰੁੱਖਾਂ ਨੂੰ ਜਿਹੜੇ ਪਿੰਡਾਂ 'ਚ ਬਚੇ ਉਹਨਾਂ ਨੂੰ ਸੰਭਾਲੀਏ। ਤੇ ਨਵੇਂ ਸਿਰੇ ਜਿਹੜੀ ਸਾਡੀ ਫਾਊਂਡੇਸ਼ਨ ਰਾਉਂਡ ਗਲਾਸ, ਸਾਡਾ ਮੁਹਿੰਮ ਚੱਲਦੀ ਰੁੱਖ ਲਾਉਣ ਦੀ, ਬਹੁਤ ਮੂਵਮੈਂਟ ਚੱਲ ਰਹੀ ਆ, ਇਸ ਮੂਵਮੈਂਟ 'ਚ ਹਿੱਸਾ ਬਣੋ। ਤੇ ਆਪਣੇ ਤੁਸੀਂ ਇੱਕ ਕਨਾਲ ਦੇ ਵਿੱਚ ਜੰਗਲ ਲਾ ਸਕਦੇ ਹੋ, ਪਰਸਨਲ ਲੈਂਡ ਆ, ਜੇ ਕੋਈ ਬਾਹਰ ਵੀ ਇਹਨੂੰ ਸਰੋਤੇ ਸੁਣਦੇ ਆ ਫੋਰਨ ਕੰਟਰੀ ਵਿੱਚ ਵੀ, ਤੁਸੀਂ ਆਪਣੀ ਜੇ ਵੱਡੀ ਲੈਂਡ ਤੁਹਾਡੇ ਕੋਲ ਹੈਗੀ 10 ਕਿੱਲੇ, 15 ਕਿੱਲੇ, ਉਸ ਲੈਂਡ 'ਚੋਂ ਅੱਧਾ ਕਿੱਲਾ, ਮਤਲਬ ਅੱਧਾ ਕਿੱਲਾ ਹੋਇਆ, ਕਿੱਲਾ ਹੋਇਆ ਜਾਂ ਦੋ ਕਨਾਲਾਂ ਹੋਈਆਂ, ਤੁਸੀਂ ਆਪਣੇ ਕਰ ਕਲਮਾਂ 'ਚੋਂ ਉਸ ਲੈਂਡ ਵਿੱਚ ਜੰਗਲ ਲਾ ਸਕਦੇ ਹੋ। ਉਹ ਜੰਗਲ ਦਾ ਫਾਇਦਾ ਇਹ ਹੈਗਾ ਵੀ ਉੱਥੇ ਪੰਛੀਆਂ ਦੇ ਰਹਿਣ ਬਸੇਰੇ ਬਣਦੇ ਆ। ਇਹ ਰੁੱਖ ਜਿਹੜੇ ਜਿੰਨੇ ਵੀ ਅਸੀਂ ਬੋਲੇ ਆ ਪੁਰਾਤਨ ਜਿਹੜੇ ਹੈਗੇ, ਉਹ ਸਾਰੇ ਰੁੱਖ ਉੱਥੇ ਜਾਂਦੇ ਆ, ਉੱਥੋਂ ਦੇ ਫੁੱਲ ਕਰਦੇ, ਉਹ ਫਲਾਵਰਿੰਗ ਕਰਦੇ, ਉੱਥੋਂ ਮੱਖੀਆਂ ਉੱਥੋਂ ਸ਼ਹਿਦ ਲੈਂਦੀਆਂ ਹੈਗੀਆਂ, ਬਟਰਫਲਾਈਜ਼ ਆਉਂਦੀਆਂ ਹੈਗੀਆਂ, ਸਾਡੇ ਪੰਛੀ ਨੈਕਟਰ ਲੈਂਦੇ ਆ। ਇਸ ਲਈ ਸਾਡਾ ਇਹ ਜਿਹੜਾ ਪੰਜਾਬ ਦਾ ਵਿਗੜਿਆ ਹੋਇਆ ਕਲਾਈਮੇਟ ਹੈਗਾ, ਇਸ ਟਾਈਮ 3.7% ਜੰਗਲ ਹੈਗਾ, ਇਸ ਨੂੰ ਇੰਪਰੂਵ ਕਰਨ ਵਾਸਤੇ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ। ਜਿਵੇਂ ਸਾਡੀ ਫਾਊਂਡੇਸ਼ਨ ਹੁਣ ਤੱਕ 1300 ਜੰਗਲ ਲਾ ਚੁੱਕੀ ਹੈ, ਤਾਂ ਮਤਲਬ ਕਹਿੰਦਾ ਅਰਾਊਂਡ 1325 ਤੋਂ ਵੱਧ ਪਿੰਡਾਂ 'ਚ ਪਹੁੰਚ ਚੁੱਕੇ ਹਾਂ ਅਸੀਂ। ਮਤਲਬ ਉਹ ਇਹੀ ਤਾਂ ਹੀ ਪਹੁੰਚਿਆ ਜੇ ਪੰਜਾਬੀਆਂ ਨੇ ਸਾਡੀ ਮਦਦ ਕੀਤੀ ਹੈ, ਸਪੋਰਟ ਕੀਤੀ ਆ ਤੇ ਪੰਚਾਇਤਾਂ ਦੀ ਬਹੁਤ ਵੱਡੀ ਸਪੋਰਟ ਰਹੀ ਆ। ਇਸ ਲਈ ਸਾਰਿਆਂ ਨੂੰ ਬੇਨਤੀ ਫਿਰ ਤੋਂ ਕਰਦੇ ਹਾਂ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਨੂੰ ਵਿਰਾਸਤੀ ਰੁੱਖਾਂ ਦੀ ਲੋੜ ਆ, ਇਹਨਾਂ ਨੂੰ ਲਾ ਕੇ ਆਪਾਂ ਆਪਣੀ ਧਰਤੀ ਨੂੰ ਮੁੜ ਸ਼ਿੰਗਾਰੀਏ ਤੇ ਸਾਡਾ ਜਿਹੜਾ ਜੰਗਲਾਤ ਦਾ ਰਕਬਾ ਘਟਿਆ ਉਹਨੂੰ ਇੰਪਰੂਵ ਕਰੀਏ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।